ਬਾਬਾ ਜੀ ਦੀ ਸੇਵਾ ਚੱਲਦੀ ਹੈ ਜੀ। 11ਵੀਂ ਸਰਕਾਰ ਦੀ ਸੇਵਾ ਚੱਲਦੀ ਹੈ ਜੀ ਬਾਬਾ ਜੀ ਦੀ ਜੀ। 11, 12, 13 ਦਾ ਮੇਲਾ ਜੀ। ਹਾਂਜੀ, ਬਾਬਾ ਜੀ ਦੀ ਸੇਵਾ ਚੱਲਦੀ ਹੈ ਜੀ। ਹਾਂਜੀ, ਬਾਬਾ ਜੀ ਦੀ ਸੇਵਾ ਚੱਲਦੀ ਹੈ ਜੀ। ਹਾਂਜੀ, ਮੇਲੇ ਦੀ ਤਿਆਰੀ ਹੁੰਦੀ ਹੈ ਜੀ। ਬਾਬਾ ਜੀ ਸੇਵਾ ਚੱਲਦੀ ਹੈ ਜੀ। ਹਾਂਜੀ, ਮੇਲੇ ਦੀ ਤਿਆਰੀ ਹੁੰਦੀ ਹੈ ਜੀ। ਬਾਬਾ ਜੀ ਦੀ ਸੇਵਾ ਚੱਲਦੀ ਹੈ ਜੀ। ਹਾਂਜੀ, 11, 12, 13 ਦਾ ਮੇਲਾ ਜੀ। ਹਾਂਜੀ, ਬਾਬਾ ਜੀ ਦੀ ਸੇਵਾ ਚੱਲਿਆ ਕਰਦੀ ਹੈ ਜੀ। 11ਵੀਂ ਵਾਲੀ ਸਰਕਾਰ ਦੀ ਸੇਵਾ ਚੱਲਦੀ ਹੈ ਜੀ। ਬਾਬਾ ਜੀ ਦੀ ਸੇਵਾ ਚੱਲਿਆ ਕਰਦੀ ਹੈ ਜੀ। 11ਵੀਂ ਵਾਲੀ ਸਰਕਾਰ ਦੀ ਸੇਵਾ ਚੱਲਦੀ ਹੈ ਜੀ। 11, 12, 13 ਦਾ ਮੇਲਾ ਜੀ। ਹਾਂਜੀ, ਬਾਬਾ ਜੀ ਦੀ ਸੇਵਾ ਚੱਲਦੀ ਹੈ ਜੀ। ਬਾਬਾ ਜੀ ਸੇਵਾ ਚੱਲਦੀ ਹੈ ਜੀ। ਹਾਂਜੀ, 11, 12, 13 ਮੇਲਾ ਜੀ। ਹਾਂਜੀ, ਬਾਬਾ ਜੀ ਸੇਵਾ ਚੱਲਦੀ ਹੈ ਜੀ। ਹਾਂਜੀ, 11, 12, 13 ਦਾ ਮੇਲਾ ਜੀ। ਹਾਂਜੀ, 11ਵੀਂ ਵਾਲੀ ਸਰਕਾਰ ਦੀ ਸੇਵਾ ਚੱਲਿਆ ਕਰਦੀ ਹੈ ਜੀ। ਹਾਂਜੀ, ਬਾਬਾ ਜੀ ਸੇਵਾ ਚੱਲਦੀ ਹੈ ਜੀ। 11ਵੀਂ ਵਾਲੀ ਸਰਕਾਰ ਦੀ ਸੇਵਾ ਚੱਲਦੀ ਹੈ ਜੀ। ਹਾਂਜੀ, 11, 12, 13 ਦਾ ਮੇਲਾ ਜੀ। ਹਾਂਜੀ, ਬਾਬਾ ਜੀ ਸੇਵਾ ਚੱਲਿਆ ਕਰਦੀ ਹੈ ਜੀ। ਹਾਂਜੀ, 11, 12, 13 ਦਾ ਮੇਲਾ ਜੀ। ਹਾਂਜੀ, 11ਵੀਂ ਸਰਕਾਰ ਦੀ ਸੇਵਾ ਚੱਲਿਆ ਕਰਦੀ ਹੈ ਜੀ। ਹਾਂਜੀ, ਜੈ ਪੀਰਾਂ ਦੀ, ਜੈ ਮਸਤਾਂ ਦੀ। ਪੰਜ ਪੀਰ ਈਸ਼ਰ ਦਰਬਾਰ ਦੀ ਸੇਵਾ ਚੱਲਿਆ ਕਰਦੀ ਹੈ ਜੀ। ਹਾਂਜੀ, ਜੈ ਪੀਰਾਂ ਦੀ, ਜੈ ਸਰਕਾਰਾਂ ਦੀ। 11, 12, 13 ਦਾ ਮੇਲਾ ਜੀ। ਹਾਂਜੀ, ਬਾਬਾ ਜੀ ਸੇਵਾ ਚੱਲਿਆ ਕਰਦੀ ਹੈ ਜੀ। ਹਾਂਜੀ, ਬਾਬਾ ਜੀ ਦੀ ਸੇਵਾ ਚੱਲਿਆ ਕਰਦੀ ਹੈ ਜੀ। ਹਾਂਜੀ।
ਅੰਦਰ ਮੱਛੀਆਂ ਨੂੰ ਹਨਾ ਸੀਮੈਂਟ ਲਾ ਵੀ ਉਹਦਾ ਸੀਮੈਂਟ। ਪਾਣੀ ਤਾਂ ਹਟ ਜਾਏਗਾ। ਫਾਲਤੂ ਪਾਣੀ ਆ ਰਿਹਾ।
ਹਾਂਜੀ, ਬਾਬਾ ਜੀ ਸੇਵਾ ਚੱਲਿਆ ਕਰਦੀ ਹੈ ਜੀ। ਹਾਂਜੀ, 11, 12, 13 ਦਾ ਮੇਲਾ ਜੀ। ਹਾਂਜੀ, ਬਾਬਾ ਜੀ ਸੇਵਾ ਚੱਲਿਆ ਕਰਦੀ ਹੈ ਜੀ। 11ਵੀਂ ਵਾਲੀ ਸਰਕਾਰ ਦੀ ਸੇਵਾ ਚੱਲਿਆ ਕਰਦੀ ਹੈ ਜੀ। ਜੈ ਪੀਰਾਂ ਦੀ, ਜੈ ਸਰਕਾਰਾਂ ਦੀ। 11ਵੀਂ ਵਾਲੀ ਸਰਕਾਰ ਦੀ ਸੇਵਾ ਚੱਲਿਆ ਕਰਦੀ ਹੈ ਜੀ। ਹਾਂਜੀ, ਬਾਬਾ ਜੀ ਦੀ ਸੇਵਾ ਚੱਲਿਆ ਕਰਦੀ ਹੈ ਜੀ।
ਕੱਪੜਾ ਕਿੱਥੇ ਆ? ਆਹ ਫੜ।
ਹਾਂਜੀ, ਬਾਬਾ ਜੀ ਦੀ ਸੇਵਾ ਚੱਲਿਆ ਕਰਦੀ ਹੈ ਜੀ।
ਹਾਂ, ਦੀਪੂ ਹੈਗਾ। ਹਾਂਜੀ, ਦੀਪੂ ਫੋਨ ਚੱਕ ਲਓ, ਗੱਲ ਕਰ ਲਓ।